ਹਾਂਜੀ, ਸਤਿ ਸ੍ਰੀ ਅਕਾਲ ਜੀ। ਨਵੇਂ ਵਲੌਗ 'ਚ ਤੁਹਾਡਾ ਸਵਾਗਤ ਆ। ਤੇ ਆਪਾਂ Rajat Vlogs, ਤੇ ਉਮੀਦ ਕਰਦਾ ਹਾਂ ਵੀ ਆਪ ਸਭ ਠੀਕ ਹੋਵੋਗੇ। ਤੇ Kistan Loan Diya 2 ਗਾਣਾ ਆ ਗਿਆ ਜੀ। ਬਾਈ ਜੀ ਹੋਰਾਂ ਨੇ ਗਾਣਾ ਬਹੁਤ ਵਧੀਆ ਲਿਖਿਆ। ਕਿਸ਼ਤਾਂ ਲੋਨ ਦੀਆਂ ਜਿਹੜਾ 1 Song ਸੀਗਾ, ਬਹੁਤ ਵਧੀਆ ਗਾਣਾ ਸੀਗਾ। ਤੇ ਉਹ ਉਹਦੇ ਵਿੱਚ ਬਸ ਨੋਰਮਲੀ ਗੱਲਾਂ ਮੰਨ ਕੇ ਚੱਲੋ, ਜਿਵੇਂ ਆਪਾਂ ਕੋਈ ਕਿਸ਼ਤਾਂ 'ਤੇ ਕੋਈ ਫੋਨ ਵਗੈਰਾ ਜਾਂ ਕੋਈ ਹੋਰ ਕਿਸ਼ਤਾਂ 'ਤੇ ਆਪਾਂ ਜਾਂ ਲੋਨ ਵੀ ਚੱਕਦੇ ਹਾਂ। ਇੱਕ ਵਾਰੀ ਤਾਂ ਆਪਾਂ ਨੂੰ ਜਦੋਂ ਜਦੋਂ ਆਪਾਂ ਚੱਕਦੇ ਹਾਂ, ਜਦੋਂ ਪੈਸੇ ਆਪਣੇ ਹੱਥ 'ਚ ਹੁੰਦੇ ਆ, ਆਪਾਂ ਬਹੁਤ ਖੁਸ਼ ਹੁੰਦੇ ਹਾਂ ਵੀ ਆਪਾਂ ਨੂੰ ਲੋਨ ਮਿਲ ਗਿਆ। ਅਤੇ ਜਦੋਂ ਭਰਦੇ ਹਾਂ, ਪਤਾ ਤਾਂ ਉਦੋਂ ਲੱਗਦਾ। ਬੰਦਾ ਫਿਰ ਕਹਿੰਦਾ ਹੁਣ ਪਛਤਾਉਂਦੇ ਹਾਂ, ਲੋਨ ਨਹੀਂ ਚੱਕਣਾ ਚਾਹੀਦਾ ਸੀ। ਘਰ 'ਚ ਸੌ ਮਜਬੂਰੀ ਹੁੰਦੀ ਹੈ, ਚੱਕਣਾ ਵੀ ਪੈ ਜਾਂਦਾ। ਅਤੇ ਪਰ ਗੱਲ ਉੱਥੇ ਆ ਜਾਂਦੀ ਜਦੋਂ ਆਪਾਂ ਚੱਕ ਵੀ ਲੈਂਦੇ ਹਾਂ ਅਤੇ ਪਰ ਜਦੋਂ ਭਰਦੇ ਹਾਂ, ਗੱਲ ਉੱਥੇ ਆ ਜਾਂਦੀ ਹੈ। ਅਤੇ ਐਸੇ ਮੁੱਦੇ 'ਤੇ ਉਹਨਾਂ ਦਾ ਗਾਣਾ ਆਇਆ ਜੀ, ਬਹੁਤ ਵਧੀਆ, ਕਿਸ਼ਤਾਂ ਲੋਨ ਦੀਆਂ 2 ਗਾਣਾ। ਵੱਧ ਤੋਂ ਵੱਧ ਵੇਖੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਵੱਧ ਤੋਂ ਵੱਧ ਰੀਲਾਂ ਬਣਾਓ ਉਸ ਗਾਣੇ 'ਤੇ। ਅਤੇ ਬਾਈ ਰਾਮਾ ਰਾਮਕੋਟ ਜੀ ਨੂੰ ਸਟੋਰੀ ਮੈਂਸ਼ਨ ਕਰੋ ਇੰਸਟਾਗ੍ਰਾਮ 'ਤੇ। ਗਾਣਾ ਬਹੁਤ ਵਧੀਆ, ਵੱਧ ਤੋਂ ਵੱਧ ਸਪੋਰਟ ਕਰੋ ਅਤੇ ਆਪਾਂ ਡਿਸਕ੍ਰਿਪਸ਼ਨ 'ਚ ਪਾ ਦਿੰਦੇ ਹਾਂ ਲਿੰਕ। ਅਤੇ ਧੰਨਵਾਦ, ਵੱਧ ਤੋਂ ਵੱਧ ਸ਼ੇਅਰ ਕਰੋ ਵਲੋਗ।